ਵਿੱਚ ਆ ਕੇ ਵਿੱਦਿਆ ਪ੍ਰਾਪਤ ਕਰਨੀ ਹੈ। ਪਰ ਮੈਂ ਜਦੋਂ ਕਾਸ਼ੀ ਦੇ ਵਿੱਚ ਵੇਖਿਆ ਤੇ ਇਹ ਲੋਕ ਤਾਂ ਹੰਕਾਰ ਦੇ ਵਿੱਚ ਡੁੱਬੇ ਹੋਏ ਸੀ, ਜਾਤ ਪਾਤ ਦੇ ਵਿੱਚ ਡੁੱਬੇ ਹੋਏ ਸੀ। ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਵੀ ਇਹ ਹਵਾਲੇ ਦੇ ਰਹੇ ਸੀ ਆਪਣੀ ਮਤ ਦਾ, ਇਹ ਤੋਂ ਹਵਾਲੇ ਦੇ ਰਹੇ ਸੀ, ਉਹ ਉਹਨਾਂ ਗੱਲਾਂ ਦਾ ਹਵਾਲਾ ਦਿੰਦੇ ਪਏ ਸੀ ਇਹ, ਜਿਨ੍ਹਾਂ ਗੱਲਾਂ ਦੀ ਵਿਚਾਰ ਜਦੋਂ ਸਮਾਜ ਦੇ ਵਿੱਚ ਕਰਦੇ ਸੀ, ਉਹਦੇ ਨਾਲ ਲੜਾਈ ਝਗੜੇ ਹੁੰਦੇ ਸੀ। ਕਹਿੰਦੇ ਵੀ ਇਹੋ ਜਿਹੀਆਂ ਜਿਹੜੀਆਂ ਵਿਚਾਰਾਂ ਨੂੰ ਪ੍ਰਾਪਤ ਕਰਨ ਦਾ ਕੀ ਫਾਇਦਾ, ਇਹੋ ਜਿਹੇ ਧਾਰਮਿਕ ਗ੍ਰੰਥ ਪੜ੍ਹਨ ਦਾ ਕੀ ਫਾਇਦਾ, ਜੇ ਅਸੀਂ ਸੰਸਾਰ ਵਿੱਚ ਲੜਾਈ ਝਗੜੇ ਕਰਨੇ ਆ, ਜਾਂ ਅਸੀਂ ਇਹ ਸੰਸਾਰ ਵਿੱਚ ਇਹ ਸਾਬਤ ਕਰਨ ਦੇ ਉੱਤੇ ਤੁਰੇ ਹੋਏ ਆ ਕਿ ਮੈਂ ਤੇਰੇ ਤੋਂ ਬੈਸਟ ਹਾਂ, ਤੂੰ ਮੇਰੇ ਤੋਂ ਘੱਟ ਹੈ, ਮੇਰੇ ਤੋਂ ਤੇਰੇ ਤੋਂ ਵੱਧ ਗਿਆਨ ਹੈ। ਕਹਿੰਦੇ ਭਾਈ ਨਾ, ਇਸ ਤਰ੍ਹਾਂ ਨਾ ਕਰੋ। ਇਹ ਜਿਹੜਾ ਤੁਸੀਂ ਜਿਹੜਾ ਗਿਆਨ ਦੀ ਗੱਲ ਤੁਸੀਂ ਕਰਦੇ ਹੋ, ਤੁਸੀਂ ਆਪਸ ਦੇ ਵਿੱਚ ਲੜਨ ਦੀ, ਮਿਟਣ ਦੀ, ਜਾਂ ਤੁਸੀਂ ਕਹਿੰਦੇ ਹੋ ਵੀ ਮੈਂ ਜ਼ਿਆਦਾ ਗੁਣੀ ਹਾਂ, ਮੇਰੇ ਅੰਦਰ ਜ਼ਿਆਦਾ ਗਿਆਨ ਹੈ, ਕਹਿੰਦੇ ਵੀ ਤੁਹਾਡੇ ਕਲੇਸ਼ ਹੀ ਪੈਦਾ ਕਰੇਗਾ, ਹੋਰ ਕੁਝ ਪੈਦਾ ਨਹੀਂ ਕਰ ਸਕਦਾ। ਇਸ ਲਈ ਭਾਗਾਂ ਵਾਲਿਓ, ਜਿੰਨਾ ਹੋ ਸਕਦਾ ਹੈ ਤੁਸੀਂ ਰੱਬ ਦੀ ਬਾਣੀ ਨਾਲ ਜੁੜੋ, ਰੱਬ ਦੇ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰੋ। ਹੁਣ ਭਾਗਾਂ ਵਾਲੇ, ਜਦੋਂ ਭਗਤ ਕਬੀਰ ਜੀ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਕਬੀਰ ਮੈਂ ਜਾਣਿਓ ਪੜਬੋ ਪਲੋ ਪੜਬੇ ਸਿਉ ਪਲ ਜੋਗ। ਕਹਿੰਦੇ ਕਿ ਮੈਂ ਜਾਣਿਆ ਸੀ ਕਿ ਪੜ੍ਹਨ ਦੇ ਨਾਲ ਹੀ ਅਸਲ ਗਿਆਨ ਪ੍ਰਾਪਤ ਹੁੰਦਾ ਹੈ। ਪੜਬੇ ਸਿਉ ਪਲ ਜੋਗ, ਅਸਲ ਜ਼ਿੰਦਗੀ ਦਾ ਮਹੱਤਵ ਪੜ੍ਹਨਾ ਹੈ। ਕਬੀਰ ਮੈਂ ਜਾਣਿਓ ਪੜਬੇ ਸਿਉ ਪੜਬੇ, ਕਬੀਰ ਮੈਂ ਜਾਣਿਓ ਪੜਬੇ ਸਿਉ ਪੜਬੇ ਸਿਉ ਪਲ ਜੋਗ, ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ। ਪਰ ਮੈਂ ਇੱਕ ਗੱਲ ਯਾਦ ਕਰਾ ਦੇਵਾਂ, ਦੁਨੀਆ ਦੇ ਵਿੱਚ ਭਾਵੇਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ।